ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣੇ ਦਾ? ਤਾਂ ਚਲੋ ਯਾਰ ਫਿਰ ਤੋਂ ਆਪਾਂ ਕਾਲਜ ਨੂੰ ਚੱਲਦੇ ਹਾਂ ਤੇ 9 ਹੀ ਵਜੇ ਹੋਏ। ਅੱਜ ਥੋੜਾ ਪਹਿਲਾਂ ਚੱਲੇ ਕਿਉਂਕਿ ਆਪਣਾ ਨਾ ਸਾਹਿਲ ਵੇਟ ਕਰਨ ਦਿਆ ਉੱਥੇ। ਕੱਲ ਉਹਨੇ ਬੱਸ ਲੰਘਾਤੀ ਸੀ ਤੇ ਅੱਜ ਉਹ ਜ਼ਿਆਦਾ ਹੀ ਛੇਤੀ ਆ ਗਿਆ, ਕਹਿੰਦਾ ਅੱਜ ਨਹੀਂ ਲੰਘਾਉਣੀ। ਤਾਂ ਚਲੋ ਜਾਂਦੇ। ਨਾਲੇ ਅੱਜ ਕੱਲ੍ਹ ਨਾ ਵਧੀਆ ਹੋ ਗਿਆ ਮੇਰਾ ਸਿਸਟਮ ਇੱਕ ਆ, ਜਦੋਂ ਮੈਂ ਆਹ ਵਾਲਾ ਪਰਨਾ ਸਿੱਖ ਲਿਆ ਨਾ ਬੰਨ੍ਹਣਾ, ਜੇ ਪੱਲੇ ਨੂੰ ਵਿੱਚ ਦੀ ਕੱਢਣ ਵਾਲਾ ਸੌਖਾ, ਪੱਲਾ ਪੂਰਾ ਆਵੇ ਨਾ ਆਵੇ, ਇਦਾਂ ਹੀ ਕਰਦਾ ਮੈਂ ਹੁਣ ਹਰ ਰੋਜ਼। ਵਧੀਆ ਸਿਸਟਮ ਹੈ ਇਹ। ਲਓ ਯਾਰ ਆਪਾਂ ਬੱਸ ਅੱਡੇ ਨਾ ਪਹੁੰਚ ਗਏ ਆ ਤੇ ਆਪਾਂ ਸਾਹਿਲ ਨੂੰ ਲੈ ਆਈਏ ਹਨਾ। ਤੇ ਸਾਹਿਲ ਕਹਿੰਦਾ ਜਦੋਂ ਪੈਰ 'ਚ ਪੀੜ ਹੁੰਦੀ ਆ, ਤੁਰਿਆ ਆਉਂਦਿਆ ਵੇਖੋ ਹੌਲੀ ਹੌਲੀ ਇੱਧਰ ਦੇਖੋ। ਉਹ ਕੀ ਹਾਲ ਆ? ਹੋਰ ਕਿੱਦਾਂ ਕਿੱਦਾਂ?
ਵਧੀਆ।
ਕੀ ਹੋਇਆ? ਕਹਿੰਦਾ ਬੱਸ
ਯਾਰ ਇੱਕਦਮ ਨਾ ਇੱਥੇ ਪੀੜ ਹੋਈ ਸ਼ੁਰੂ ਹੋ ਗਈ, ਤੁਰਿਆ ਹੀ ਨਹੀਂ ਗਿਆ। ਹਾਂ।
ਕੀ ਚੱਕਰ ਹੋ ਗਿਆ ਇਹੋ ਜਿਹਾ?
ਪਤਾ ਨਹੀਂ।
ਅੱਜ ਛੇਤੀ ਆ ਗਿਆ।
ਅੱਜ ਮੈਂ ਛੇਤੀ ਆ ਗਿਆ, ਉਹਦੀ ਖੁਸ਼ੀ ਨਹੀਂ ਸਾਂਭੀ ਗਈ ਮੇਰੇ।
ਹਾਂ, ਕੱਲ ਲੇਟ ਹੋ ਗਿਆ ਨਾ। ਚੜੀਏ ਬੱਸ ਹੁਣ? ਹਾਂ, ਚਲੋ ਚਲੋ। ਪਹੁੰਚਦੇ ਹਾਂ ਕਾਲਜ ਆਪਾਂ ਫਿਰ। ਤਾਂ ਚਲੋ ਯਾਰ ਹੁਣ ਆਪਾਂ ਕਾਲਜ ਪਹੁੰਚ ਗਏ ਆ। ਇੱਧਰ ਸੁੱਖ ਹੋਣੀ ਆਪਣੇ ਨਾਲ ਆ ਤੇ ਅੱਜ ਮੌਸਮ ਦੱਸੋ ਵੇਖੋ ਕਿਵੇਂ ਦਾ, ਠੰਡੀ ਹਵਾ ਚੱਲਣ ਦੀ ਸੋਹਣੀ ਸੋਹਣੀ ਹਨਾ। ਮੌਸਮ ਵਧੀਆ ਹੋਇਆ ਪਿਆ ਹੈ। ਇਸ ਮੌਸਮ ਦੇ ਵਿੱਚ ਮੀਂਹ ਪੈ ਜਾਊਗਾ ਤੇ ਫਿਰ ਸੁੱਖ ਆਪਣੇ ਨਾਲ ਦੀ ਨਾਲ ਡਾਂਸ ਕਰੂਗਾ ਤੇ ਫੁੱਲ ਮਜ਼ੇ। ਮੈਂ ਰੀਲ ਬਣਾਉਂਗਾ, ਮੈਂ ਰੀਲ ਬਣਾਉਂਗਾ।
ਬਾਹਰ ਨਲੀਆਂ ਲੱਗਣਗੀਆਂ, ਫਿਰ ਲਾਵਾਂਗੇ ਉੱਤੇ ਪਿੱਛੇ ਗਾਣਾ, ਟਿਪ ਟਿਪ ਬਰਸਾ।
ਪਾਣੀ ਮੇਂ ਆਗ ਲਗਾਈ। ਅੱਤ ਕਰਾ ਦੇਣੀ ਪੂਰੀ ਤੇ। ਚੱਲ ਜਾਓ ਲੈਕਚਰ ਲੂਕਚਰ ਲਵਾ ਕੇ ਆਓ, ਫਿਰ ਮਿਲਦੇ ਆ। ਠੀਕ ਹੈ, ਤੇ ਮਿਲਦੇ 12:30, ਰੀਲਾਂ ਬਣਾਉਂਦੇ ਆ। ਮੈਂ ਨਾ ਇੱਕ ਲੈਕਚਰ ਲਵਾ ਕੇ ਤੇ ਇੱਕ ਅਸੀਂ ਬਾਹਰ ਸੀਗੇ ਤੇ ਰੀਲਾਂ ਰੂਲਾਂ ਬਣਾਉਣ ਲੱਗੇ ਆ। ਚੈੱਕ ਕਰੋ, ਸ਼ਰਟਾਂ ਚੇਂਜ ਹੋ ਚੁੱਕੀਆਂ ਨੇ। ਇੱਧਰ ਦੇਖੋ, ਇਹਨੇ ਮੇਰੀ ਸ਼ਰਟ ਪਾ ਲਈ ਹੈ, ਮੈਂ ਇਹਦੀ ਪਾ ਲਈ। ਸ਼ੂਟ ਹੁੰਦੇ ਆ ਨਾ, ਤੇ ਉਹਦੇ ਵਿੱਚ ਅਸੀਂ ਨੈਕਸਟ ਡੇ ਵਾਲਾ ਦਿਖਾਉਣਾ ਤੇ ਫਿਰ ਨੈਕਸਟ ਡੇ ਇਦਾਂ ਹੀ ਦਿਖਾਉਂਦੇ ਅਸੀਂ ਸ਼ਰਟਾਂ ਇੱਕ ਦੂਜੇ ਦੀਆਂ ਪਾ ਕੇ। ਵਧੀਆ।
ਇਹਦੀ ਸ਼ਰਟ ਪਾੜ ਜੇਗਾ, ਪਾੜ ਜੇ ਲੱਗੀ।
ਭਰਾਵਾ ਆਵੇ, ਬਟਨ ਨਹੀਂ ਬੰਦ ਹੁੰਦੇ, ਕਰੀਂ ਕਰੀਂ ਕਰੀਂ। ਆਵੇ ਬਟਨ ਨਹੀਂ ਬੰਦ ਹੁੰਦੇ ਤੇਰੇ ਕੋਲ।
ਸਾਈਜ਼ ਕਿਹੜਾ? ਐਮ ਸਾਈਜ਼ ਆ ਇਹ?
ਨਹੀਂ, ਮੇਰੇ ਖਿਆਲ ਨਾਲ ਵੱਡੇ ਹੀ ਸਾਈਜ਼ ਲਵਾਏ ਆਪਾਂ।
ਇਹ ਟੁੱਟ ਜਾਣੇ ਜਾਣ, ਰਹਿਣ।
ਰਹਿਣ ਦੇ ਫਿਰ, ਨਾ ਕਰ, ਨਾ ਕਰ ਬੰਦ, ਨਾ ਕਰ। ਪਰ ਇਹਦੇ ਵਾਲੀ ਫਿੱਟ ਆਈ ਮੈਨੂੰ ਦਿਖਾਈ। ਆ ਫੜੀ ਕਰੀ ਕੇ, ਓਏ ਫੜੀ ਕੈਮਰਾ ਕਰੀ, ਵਿਖਾ ਲੋਕਾਂ ਨੂੰ ਕੈਮਰੇ ਦੀ ਫਿੱਟ ਆਈ ਮੇਰੇ। ਸਹੀ ਨਾ?
ਠੀਕ ਆ ਤੇ ਗੱਲਬਾਤ ਪੂਰੀ।
ਕਰਾਤੀ ਤੇ ਵਧੀਆ ਬਣੀ।
ਚਲਾ ਜਾਣ।
ਬਾਕੀ ਚਲੋ ਇਹ ਹੁਣ ਆਹ ਰੀਲ ਦਾ ਸ਼ੂਟ ਕਰਕੇ ਫਿਰ ਅਸੀਂ ਕੱਪੜੇ ਚੇਂਜ ਕਰਨੇ ਆ ਤੇ 20 ਮਿੰਟ ਨੂੰ ਲੈਕਚਰ ਲਵਾਉਣਾ ਅਗਲਾ ਜਾ ਕੇ।
ਨਾਲੇ ਨਾਲੇ ਦੀ।
ਆ ਵੇਖੋ, ਕੋਈ ਗੱਲ ਨਹੀਂ, ਕੀੜਿਆਂ ਨਾਲ ਪੰਗੇ ਲੈ ਜਾ ਰਹੇ ਦੇਖੋ। ਓ ਨਾ ਕਰ ਮਾਮਾ, ਲੜ ਲੁੜ ਗਿਆ ਤੇ ਫੇਰ ਵੇਖੇਗਾ।
ਨਹੀਂ ਨਹੀਂ ਲੜਦਾ।
ਓਏ ਨਾ ਕਰ ਯਾਰ, ਨਾ ਕਰ, ਓਏ ਨਾ ਕਰ।
ਨਾ ਮਨਾ ਲੈਂਦਾ।
ਮਾਮਾ ਇੱਥੇ ਤਾਂ ਬਹਿਣਾ ਹੀ।
ਚੱਲ ਆਜਾ ਇੱਥੇ ਬਹਿ ਜਾ, ਇਹਨੂੰ ਕੀੜੇ ਨੂੰ ਖੇਡਣ ਦੇ, ਜਾਣ ਕੀ ਕਰਦਾ।
ਕੀੜੇ ਨੂੰ ਖੇਡਣ ਦੇ, ਆਪਣੀ ਖੇਡ ਖਰਾਬ ਕਰ ਦੇਣੀ। ਚੱਲ ਠੀਕ ਹੈ। ਦੁਬਾਰਾ ਹੁਣ ਸ਼ਰਟਾਂ ਚੇਂਜ ਕਰਨੀਆਂ ਪੈਂਦੀਆਂ ਕਿਉਂਕਿ ਜੇ ਮੈਂ ਉਹਨੂੰ ਆਪਣੀ ਸ਼ਰਟ ਪਾਈ ਤੇ ਰੱਖਣ ਦਿੱਤੀ ਤੇ ਨਹੀਂ ਬਚਣੀ। ਆ ਬੈਠੇ ਬੜੇ ਨੇ। ਮਾਮਾ ਤੇਰੀ ਜਿਮ ਵਾਲਾ ਵਲੌਗ ਨਹੀਂ ਹੈ, ਮੇਰਾ ਵਲੌਗ ਚੱਲਣ ਦੇ। ਮੈਨੂੰ ਨਾ ਵਿਖਾਈ, ਮੈਂ ਸੁਕੜੀ ਹੱਡੀ।
ਇਹਨੂੰ ਆਉਣੀ ਚਾਹੀਦੀ ਤੇਰੀ।
ਆਹ ਵੇਖੋ ਸਰੀਰ ਜੀ। ਇੰਨਾ ਵੱਡਾ ਸਰੀਰ।
ਮਾੜਾ ਮਾੜਾ ਜਿਹਾ।
ਆਰਨੋਲਡ ਨੂੰ ਫੇਲ ਕਰੂਗਾ।
ਹੈ ਨਹੀਂ।
ਆਰਨੋਲਡ ਨੂੰ ਫੇਲ ਕਰਤਾ ਹੀ ਫਿਰ।
ਸਾਰੇ ਫੇਲ ਕਰਤੇ ਮੈਂ।
ਉਹ ਮੁੰਡਾ ਬੇਬੀ ਫਿੰਗਰ Love you guys.
ਚੱਲ ਆ ਚੱਲੀਏ ਆਪਣੀ।
ਤਾਂ ਚਲੋ ਯਾਰ, ਹੁਣ ਅਸੀਂ ਰੀਲਾਂ ਰੂਲਾਂ ਬਣਾ ਕੇ ਹੁਣ ਤੋਂ ਫਿਰ ਚੱਲੇ ਆ ਲੈਕਚਰ ਲਵਾਉਣ। ਤਿੰਨ ਚਾਰ ਲੈਕਚਰ ਲਗਾਤਾਰ ਲਵਾਵਾਂਗੇ, ਫਿਰ ਮਿਲਦੇ ਆ, ਬਾਏ। ਤਾਂ ਦੋਸਤੋ, ਇੱਧਰ ਸਾਰੇ ਨੇ ਚੈੱਕ ਕਰੋ, ਅੱਜ ਆਏ ਨੇ ਆਪਣੇ ਕੋਲ ਰਾਜਣੀ ਤੇ
ਮੇਰੀ ਗੱਲ ਸੁਣ, ਮੇਰੀ ਗੱਲ। ਜਦੋਂ ਇਹੋ ਜਿਹੇ ਹੋਵੇ ਨਾ ਤੇ ਲੋੜ ਹੈ ਦੱਸ ਕਿਸੇ ਦੀ? ਕਿਸੇ ਦੀ ਨਹੀਂ ਲੋੜ ਭਰਾ, ਇਹੋ ਜਿਹੇ ਹੋਣ ਤੇ।
ਤਾਂ ਯਾਰ ਲਾ ਕੇ ਇੱਕ ਦੋ ਲੈਕਚਰ ਹੋਰ ਅਸੀਂ ਆ ਚੁੱਕੇ ਆ ਹੁਣ ਫਿਰ ਤੋਂ ਬਾਹਰ। ਤੇ ਆ ਵੇਖੋ ਖਲੋਤੇ ਆ, ਹੁਣੇ ਕਲੈਸ਼ ਆਫ ਕਲੈਨ ਖੇਡਣ ਦੇ ਸੀ, ਹੁਣ ਐ ਖਲੋ ਗਏ ਆ, ਕਾਲਜ ਦਾ ਮੁਆਇਨਾ ਕਰਨ ਦੇ ਆ।
ਲੈਕਚਰ ਲੱਗਣ ਦੇ ਸਾਰੇ, ਪਤਾ ਨਹੀਂ ਕੀ ਚੱਕਰ ਈ, ਲੈਕਚਰ ਲਵਾਉਣ ਦਾ ਜੀ ਨਹੀਂ ਕਰਦਾ ਕੋਈ ਯਾਰ।
ਸੁੱਖ ਕਿੱਥੇ ਆ?
ਨਵਾਂ ਨਵਾਂ ਆਇਆ ਕਾਲਜ ਦੇ, ਆਹ ਕਰ ਦਾਂਗੇ, ਉਹ ਕਰ ਦਾਂਗੇ, ਹੋਇਆ ਕੁਝ ਨਹੀਂ ਅਜੇ ਤੱਕ। ਸੁੱਖ ਚਲਾ ਗਿਆ ਏ।
ਓਏ, ਚਲ ਗਿਆ ਏ?
ਆਹੋ।
ਹੈ ਕਿਹੜੇ ਵੇਲੇ ਚਲ ਗਿਆ ਉਹ?
ਉਹ ਚਲ ਗਿਆ ਉਹਨੂੰ ਅੱਧਾ ਘੰਟਾ ਹੋ ਲੱਗਾ।
ਚਲੋ ਫਿਰ ਹੁਣ ਕੋਈ ਨਹੀਂ ਹੋ ਸਕਦਾ ਆਪਣਾ। ਤਾਂ ਯਾਰ ਉਹ ਨਾ ਉਦੋਂ ਆਹ ਕਹਿੰਦੇ ਨਾ ਰਾਹੁਲ ਕਿ ਸੁੱਖ ਚਲ ਗਿਆ ਘਰੇ, ਤੇ ਸੁੱਖ ਦੇ ਉੱਤੇ ਆ ਓਏ।
ਮੈਨੂੰ ਹਰਸ਼ ਦਾ ਭੁਲੇਖਾ ਪੈ ਗਿਆ ਜਾਨ।
ਹੁਣੇ ਹੁਣੇ ਉਹ ਤੇ ਚੱਲ ਉਹਦੇ ਆਏ ਗਏ ਕਿ ਉਦੋਂ ਤਾਂ ਪਤਾ ਨੀ ਲੱਗਦਾ ਕਿੱਧਰ ਆਏ ਕਿੱਧਰ ਗਏ, ਤੇ ਸੁੱਖ ਤੇ ਐਵੇਂ ਹੁਣੇ ਉੱਤੇ ਸੀ। ਹੁਣੇ ਇਹਨੂੰ ਸੱਦਾਂਗੇ, ਹੁਣੇ ਪੌੜੀਆਂ ਉਤਰਦਾ ਦਿਖੂਗਾ।
ਮੈਡਮ ਕੋਲ ਚੱਲ ਗਿਆ ਕਲਾਸ 'ਚ ਯਾਰ।
ਕਲਾਸ ਲਵਾਉਣੀ ਨਹੀਂ ਲਵਾਉਣੀ, ਲਵਾਉਣ ਦੇਣੀ ਨਹੀਂ ਆਪਾਂ, ਲਵਾਉਣ ਨਹੀਂ, ਕਲਾਸ ਲਵਾਉਣ ਦੇਣੀ ਹੈ, ਆ ਜਾ ਪੁੱਤ ਬਾਹਰ ਰੀਲਾਂ ਬਣਾਈਏ।
ਲੈਬ 'ਚ ਆਇਆ ਆਪਾਂ।
ਆਹ ਵੇਖੋ, ਆਹ ਵੇਖੋ ਸੁੱਖ, ਤੇ ਆਹ ਕਹਿੰਦਾ ਚੱਲ ਗਿਆ ਏ।
ਕੌਣ ਚੱਲ ਗਿਆ ਭਰਾ? ਐਵੇਂ ਚੱਲ ਗਿਆ ਮੈਂ ਜਾ।
ਲੈ ਮੇਰੀ ਕੋਈ ਇੱਜ਼ਤ ਹੀ ਨਹੀਂ, ਦੋਵੇਂ ਯਾਰੀਆਂ ਬਣਾ ਕੇ ਤੁਰੇ ਫਿਰਦੇ ਆ। ਚੱਲ ਠੀਕ ਹੈ, ਪਾਣੀ ਪੂਣੀ ਪੀਓ ਤੇ ਫਿਰ ਰੀਲ ਬਣਾਈਏ ਆਇਓ। ਤਾਂ ਯਾਰ ਐ ਵੇਲੇ ਹੁਣ ਰੀਲਾਂ ਰੂਲਾਂ ਬਣ ਚੁੱਕੀਆਂ ਨੇ ਤੇ ਵਧੀਆ। ਅੱਜ ਸੁੱਖ ਥੋੜਾ ਜਿਹਾ ਮੱਠਾ ਲੱਗਾ ਸੀ ਰੀਲਾਂ ਦੇ ਮਾਮਲੇ 'ਚ, ਐਕਟਿੰਗ ਦੇ ਮਾਮਲੇ 'ਚ। ਕੀ ਗੱਲ ਸੀ ਸੁੱਖ ਹੈ ਵਧੀਆ?
ਕੱਖ ਨਹੀਂ ਉੱਥੇ।
ਇਹਦੇ ਨਹੀਂ, ਕ੍ਰਸ਼ ਕਹਿੰਦੀ ਕਿ ਤੇਰੇ ਨਾਲ ਗੱਲ ਨਹੀਂ ਕਰਨੀ।
ਹਲੋ, ਇਹ ਵੀ ਕਰਨੋਂ ਹੱਦੇ ਆ। ਅੱਜ ਥੋੜਾ ਜਿਹਾ ਸੁੱਖ ਮੱਠਾ ਹੈ, ਪਰ ਅੱਜ ਅਸੀਂ ਛੇਤੀ ਚੱਲ ਜਾਣਾ, 1 ਵਜੇ ਵਿਹਲੇ ਹੋ ਗਏ ਆ, 1:20 ਵਾਲੀ ਬੱਸ ਫੜਾਂਗੇ ਹੁਣ ਤੇ ਘਰ ਨੂੰ ਜਾਵਾਂਗੇ। ਤਾਂ ਚਲੋ ਯਾਰ, ਹੁਣ ਅਸੀਂ ਬੱਸ ਫੜ ਕੇ ਤੇ ਆ ਗਏ ਆ ਘਰ ਨੂੰ ਵਾਪਸ, ਤੇ ਸੁੱਖ ਨੇ ਲਈ ਇੱਥੋਂ ਹੋਰ ਅੱਗੇ ਜਾਣਾ 6 ਕਿਲੋਮੀਟਰ।
6 ਕਿਲੋਮੀਟਰ।
ਹਾਂ, ਤੇ ਚਲੋ ਠੀਕ ਹੈ ਫਿਰ, ਇਹਨੂੰ ਬਾਏ ਬਾਏ ਕਰਦੇ ਆ ਆਪਾਂ, ਘਰੇ ਪਹੁੰਚੇ ਰੋਟੀ ਖਾਂਦੇ ਆ।